ਵੀ ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਵਲੌਗ ਦੇ ਵਿੱਚ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਇੱਕ ਅਕਤੂਬਰ ਹੋ ਗਈ ਆ ਦੋ ਹਜ਼ਾਰ ਪੱਚੀ ਤੇ ਦਿਨ ਹੈਗਾ ਬੁੱਧਵਾਰ ਦਾ। ਤੇ ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਇੱਧਰ ਜਵਾਕਾਂ ਦੀ ਸਕੂਲ ਦੀ ਤਿਆਰੀ ਹੋਈ ਜਾਂਦੀ ਹੈ, ਤਾਂ ਕਰਕੇ ਇਹਨੂੰ ਫੜਨਾ ਪੈਂਦਾ, ਨਹੀਂ ਤਾਂ ਤੰਗ ਬਹੁਤ ਜ਼ਿਆਦਾ ਕਰਦਾ ਵਾ। ਇਹਨੂੰ ਚੱਕ ਲਈਏ ਤਾਂ ਫਿਰ ਠੀਕ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਵਲੌਗ ਦੇ ਵਿੱਚ ਹੀ ਅੱਜ। ਆਹ ਦੇਖ ਲਓ ਤੁਸੀਂ, ਸਵੇਰ ਦੀ ਸ਼ੁਰੂਆਤ ਹੈ ਤੇ ਜਵਾਕਾਂ ਦੀ ਜਿਹੜੀ ਤਿਆਰੀ ਹੋ ਰਹੀ ਸਕੂਲ ਜਾਣ ਦੀ। ਇੱਕ ਜਵਾਕ ਆ ਫਿਰਦਾ ਤੇ ਬਾਹਰ ਤੁਹਾਨੂੰ ਦਿਖਾ ਦਈਏ ਵੀ ਸੂਰਜ ਨਿਕਲਿਆ ਹੋਵੇ। ਰਾਤ ਹੈਗੀ ਸੀ ਜ਼ਿਆਦਾ ਠੰਡੀ ਅੱਜ ਕੱਲ੍ਹ। ਤੇ ਆਹ ਦੇਖੋ ਚਾਰੇ ਪਾਸੇ ਆਪਾਂ ਕੈਮਰਾ ਘੁਮਾ ਕੇ ਤੇ ਇੱਧਰ ਤੇ ਅੱਗੇ ਤੇ ਬਾਕੀ ਦੇਖਿਓ ਤੁਸੀਂ ਵਲੌਗ ਦੇ ਵਿੱਚ ਹੀ। ਵਲੌਗ ਕਰਦੇ ਹਾਂ ਅੱਜ ਸ਼ੂਟ ਵਿੱਚੋਂ ਫੇਰ ਰਹਿ ਜਾਂਦਾ ਕੰਮ ਕਾਰ ਲੱਗਿਆ। ਇੱਕ ਬਿਮਾਰ ਹੋ ਗਿਆ ਸੀ ਕੱਲ੍ਹ ਮੈਂ, ਬੁਖਾਰ ਜਿਹਾ ਹੋ ਗਿਆ ਤੇ ਉਹਦੇ ਕਰਕੇ ਵੀ। ਇਹ ਆਹ ਵੇਖੋ, ਆਹ ਵੇਖੋ, ਫੇਰ ਉਹ ਵੇ ਪਹੁੰਚ ਗਿਆ। ਐਂ ਕਰਦਾ ਹੈ,
ਨਹੀਂ ਖੁਰਚਣਾ ਜੱਗ।
ਇਹ ਨਹੀਂ ਕਰਨ ਦਿੰਦਾ ਤਿਆਰੀ ਜਵਾਕਾਂ ਨੂੰ ਸਕੂਲ ਦੀ। ਤੇ ਚਲੋ ਇਹਨਾਂ ਨੂੰ ਛੱਡ ਛੁੱਡ ਕੇ ਸਕੂਲੋਂ ਗੱਡੀ ਚੜਾ ਕੇ, ਅੱਜ ਖੇਡਣਾ ਆ, ਅਵਨੀਤ ਨੇ ਖੇਡਾਂ 'ਤੇ ਵੀ ਜਾਣਾ, ਤੇ ਇਹਨਾਂ ਨੂੰ ਗੱਡੀ ਚੜਾ ਕੇ ਤੇ ਫਿਰ ਵੀ ਚੱਕ ਫਿਰ ਆਪਾਂ ਚੱਕਣਾ ਆਪਣਾ ਮੋਟਰਸਾਈਕਲ ਤੇ ਆਪਾਂ ਆਪਦੇ ਕੰਮ 'ਤੇ ਸਪਰੇਅ ਕਰਨ ਵਾਸਤੇ ਜਾਣਾ। ਬਾਕੀ ਉੱਧਰ ਲਾਈਟ ਤਾਂ ਆਈ ਨਹੀਂ ਸੀ ਕੱਲ੍ਹ, ਟਰਾਂਸਫਾਰਮ ਹੋ ਗਿਆ ਸੀ ਖਰਾਬ ਜਿਨ੍ਹਾਂ ਦੇ ਸਪਰੇਅ ਕਰਨੀ ਸੀ, ਤੇ ਅੱਜ ਸ਼ਾਇਦ ਬਣ ਗਿਆ ਹੋਊਗਾ ਤੇ ਅੱਜ ਕਰਾਂਗੇ। ਸੱਤ ਸਾਢੇ ਸੱਤ ਵਜੇ ਤੱਕ ਫੋਨ ਆਊਗਾ, ਫਿਰ ਦੇਖਦੇ ਹਾਂ। ਗਲਾ ਥੋੜ੍ਹਾ ਖਰਾਬ ਆ, ਪਰਸੋਂ ਦਾ ਨਾ ਬਾਹਲਾ ਬੁਰਾ ਜਿਹਾ ਹਾਲ ਜਿਹਾ ਹੋ ਗਿਆ, ਪਤਾ ਨਹੀਂ ਕਾਹ ਤੋਂ ਸਰਦ ਗਰਮ ਜਿਹਾ ਹੀ ਹੋ ਗਿਆ। ਇੱਕ ਮੌਸਮ ਚੇਂਜ ਹੋਇਆ ਨਾ ਤਾਂ ਕਰਕੇ ਵੀ। ਆਪਾਂ ਚਾਹ ਪੀਣੀ ਆ ਹੁਣ, ਪਹਿਲਾਂ ਥੋੜ੍ਹੀ ਜਿਹੀ ਪੀਤੀ ਸੀ ਤੇ ਹੁਣ ਪੱਕਣਗੀਆਂ ਰੋਟੀਆਂ ਤੇ ਫਿਰ ਰੋਟੀ ਇੱਕ ਅੱਧੀ ਖਾ ਕੇ ਨਾਲ ਚਾਹ ਪੀ ਕੇ ਫਿਰ ਚੱਲਾਂਗੇ। ਆ ਕਾਕੇ ਨੂੰ ਇਹਦਾ ਖਵਾਈਏ।
ਚੀਚੀ ਖਾ ਲਓ ਪਾਪਾ ਕੋਲ, ਪਾਪਾ ਚੀਚੀ ਲੈ ਲਓ, ਜਾਓ।
ਹਲੋ ਹਾਂ ਜੀ ਜੀ ਖਾ ਲਓ।
ਮੈਂ ਰੋਟੀ ਬਣਾ ਲਈ।
ਇਹ ਇੱਕ ਮਿੰਟ, ਇੱਕ ਮਿੰਟ, ਡਿੱਗ ਪੈਣਾ ਸੀ।
ਹਾਏ ਰੱਬਾ,
ਹਲ
ਕੀੜੀਆਂ।
ਨਹੀਂ, ਕੀੜੀਆਂ ਨਹੀਂ, ਖਾ ਲੈ,
ਕੀੜੀਆਂ ਤਾਂ ਨਹੀਂ ਗਈਆਂ? ਨਹੀਂ, ਕੀੜੀਆਂ ਹੁੰਦੇ ਤਾਂ ਕਰਦੇ ਕੂਲਰ ਤੇ ਚੜ ਵੀ ਜਾਂਦੇ ਨੇ, ਚੜ ਨਹੀਂ ਜਾਂਦੇ।
ਖਾਓ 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 ਖਾਓ। ਲੋ ਯਾਰ ਚੱਲੀਆਂ ਕੀੜੀਆਂ। ਉਹ ਵੀ ਨਿੱਕੇ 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 ਇਹਨੂੰ ਘੁੰਮ ਕੇ ਆਵੇ ਆਵੇ ਆਵੇ। ਆਹ ਹੈਗਾ ਇਹਨਾਂ ਦਾ ਘਰ ਇੱਥੇ, ਆਹ ਇਹਨਾਂ ਦਾ ਘਰ।
ਅੱਗੇ ਵੀ ਹੈਗੇ ਆ ਨੇ, ਅੱਗੇ ਕੀ ਅੱਗੇ ਵੇ
ਹਾਂ, ਅਗਾਂਹ ਵੀ ਜਾਂਦੀਆਂ ਨੇ, ਉੱਥੇ ਵੀ ਘਰ ਹੀ ਆ ਇਹਨਾਂ ਦਾ, ਹਨਾ। ਹਾਂ, ਉਹ ਵਿੱਚ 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 ਉਹ ਉੱਧਰ ਨੂੰ ਜਾ ਕੇ ਚੱਲੀਆਂ ਨੇ।
ਇੱਧਰ ਆ ਗਿਆ ਵੇਖੋ। ਉਧਰ ਕੁਛ ਹੈ, ਆ ਵੇ ਕੁਛ ਹੈਗਾ ਉੱਧਰ।
ਹੂੰ, ਆਹੋ।
ਪਾਪਾ, ਤੇਰੇ ਪੈਰ ਦੇ ਉੱਤੇ ਚੜ ਗਈ ਇੱਕ।
ਕਿੱਥੇ?
ਇੱਧਰ।
ਬਸ ਬਸ ਬਸ, ਚਲੋ।
ਲੈ ਲੈ ਗਈ। ਚਲੋ ਆ ਜਾਓ, ਵੈਨ ਆਉਣ ਵਾਲੀ ਤੁਹਾਡੀ। ਆਵੇ ਛੱਡੀਏ ਤੁਹਾਨੂੰ ਵੈਨ ਤੇ।
ਆ ਉਹ ਬਸ ਰੁਕ ਗਈ।
ਇਹਨਾਂ ਦੀ ਬੱਗੀ ਜਿਹੜੀ ਨਿੱਕੀ ਸੀ ਤਿੰਨ ਟਾਇਰਾਂ ਵਾਲੀ, ਉਹਦੇ ਹੁਣ ਉਹ ਖੜ੍ਹਾ ਤੀ ਉਹਨਾਂ ਸਕੂਲ, ਉਹ ਕਿਤੇ ਐਮਰਜੈਂਸੀ ਕੱਢਦੇ ਆ ਤੇ ਹੁਣ ਇਹਨਾਂ ਨੇ ਲੱਗ ਗਈ ਵੈਨ। ਇਹ ਗੱਲ ਬਹੁਤ ਵਧੀਆ ਕੀਤੀ ਹੈ ਸਰਕਾਰੀ ਸਕੂਲ ਦੇ ਵਿੱਚ, ਵੇਖ ਲੈ ਵੈਨ ਲੱਗ ਗਈ ਹੈ ਤੇ ਜਿਹਦੇ ਨਾਲ ਬਹੁਤ ਜਵਾਕਾਂ ਨੂੰ ਸੌਖ ਹੋ ਗਿਆ। ਜਿਵੇਂ ਥੋੜ੍ਹੇ ਦੂਰ ਵਾਲੇ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਵਾਲਿਆਂ ਨੂੰ ਸੌਖਾ ਹੋ ਗਿਆ ਹੁਣ। ਅੱਗੇ ਮਾਤਾ ਪਿਤਾ ਨੂੰ ਛੱਡ ਕੇ ਆਉਣਾ ਪੈਂਦਾ ਹੁੰਦਾ ਸੀ ਨਾ ਜਵਾਕਾਂ ਨੂੰ ਸਕੂਲ, ਹੁਣ ਵੈਨ ਆ ਜਾਂਦੀ ਆ। ਬਾਕੀ ਅੱਜ ਸਵੇਰੇ ਸਵੇਰੇ ਨਾ ਠੰਡਾ ਠੰਡਾ ਜਿਹਾ ਸੂਰਜ ਚੜ੍ਹਿਆ ਵਧੀਆ, ਅੱਗੇ ਪੂਰਾ ਐਂ ਇੱਕਦਮ ਤਪਣ ਲੱਗ ਜਾਂਦਾ ਇਸ ਮੌਕੇ, ਹੁਣ ਵਧੀਆ।
ਆ ਥੋੜਾ।
ਵੈਨ ਪਿੱਛੇ ਦਾ ਪਿੱਛੇ, ਹਾਂ ਚਲੋ
ਬਾਏ।
ਬਾਏ ਬਾਏ ਕਰ ਦੇ, ਬਾਏ ਕਾਕੂ ਕਰ ਦੇ, ਬਾਏ ਬਾਏ ਕਰ ਦੇ, ਬਾਏ ਕਰ ਦੇ। ਚਲੋ ਜੀ, ਜਵਾਕਾਂ ਨੂੰ ਛੱਡਤਾ, ਚੜ੍ਹਾਤੀ ਵੈਨ। ਆਵੇ ਪਹਿਲਾਂ ਅੱਗੇ ਛੋਟੀ ਜਿਹੀ ਆਉਂਦੀ ਹੁੰਦੀ ਆ, ਹੁਣ ਵੱਡੀ ਲਾਤੀ, ਜਵਾਕ ਵੀ ਵੱਧ ਗਏ ਨਾ ਤਾਂ ਕਰਕੇ। ਤੇ ਚਲੋ ਚੱਲੀਏ ਆਪਾਂ ਵੀ ਆਪਦੇ ਕੰਮ ਤੇ ਕਰੀਏ, ਪੰਪ ਪੁੰਪ ਬਾਹਰ ਕੱਢੀਏ, ਸਟਾਰਟ ਕਰੀਏ ਪੰਪ ਨੂੰ। ਤੇ ਤੇਲ ਤੂਲ ਬਸ ਪੈਟਰੋਲ ਪਹਿਲੇ ਦਿਨ ਹੀ ਰੱਖ ਲਈਦਾ, ਇੱਕ ਦਿਨ ਅੱਗੇ ਹੀ ਲਿਆ ਕੇ ਰੱਖੀਦਾ, ਉਹਦਾ ਪ੍ਰਬੰਧ ਸਾਰਾ ਕਰਕੇ ਰੱਖਣਾ ਪੈਂਦਾ। ਤੇ ਜਦੋਂ ਫੋਨ ਵੱਜੇ ਚਲੋ ਜੀ। ਹੁਣ ਤਾਂ ਕੰਮ ਵੈਸੇ ਜਾਂਦਾ ਘੱਟ ਤਾ। ਕੱਲ੍ਹ ਬਿਮਾਰ ਸੀ ਮੈਂ ਤੇ ਕੱਲ੍ਹ ਥੋੜ੍ਹਾ ਥਾਂ ਕੱਢਿਆ, ਮੈਂ ਕਿਹਾ ਵੀ ਚਲੋ ਰਹਿ ਗਏ ਸੀ ਸੱਤ ਕੁ ਕਿੱਲੇ ਹੋਰ ਕੱਢਣ ਵਾਲੇ ਸਪਰੇਅ ਦੇ। ਮੈਂ ਕਿਹਾ ਨਹੀਂ ਹੁਣ ਨਹੀਂ, ਦਵਾਈ ਦਵਾਈ ਲੈ ਲੈਣ ਦਿਓ। ਹੁਣ ਰਾਤ ਦਵਾਈ ਲਈ ਆ, ਟੀਕਾ ਟੂਕਾ ਲਵਾਇਆ ਤੇ ਫਰਕ ਪੈ ਗਿਆ ਵਾ। ਹੁਣ ਅੱਜ ਦੇਖੋ ਕਾਕੇ ਦਾ ਨੱਕ ਬਹੁਤ ਜ਼ਿਆਦਾ ਵਗਣ ਲੱਗ ਗਿਆ। ਇਹ ਸਾਫ਼ ਕਰੀਏ ਛੇਤੀ ਛੇਤੀ। ਟੱਬ ਭਰ ਗਿਆ ਪਾਣੀ ਦਾ, ਇਹਦਾ ਨੱਕ ਵੇਖ। ਓ ਵੀ ਪਾਣੀ ਵੀ ਘਣਾ ਭਰ ਲਿਆ, ਰਹਿ ਗਈਆਂ ਇੱਕ ਬਾਲਟੀ ਰਹਿ ਗਈ ਆ, ਦੋ ਭਰਤੇ। ਤੇ ਪਾਣੀ ਥੋੜ੍ਹਾ ਥੋੜ੍ਹਾ ਆਉਂਦਾ ਵਾ। ਪਾਣੀ ਦੀ ਬੜੀ ਕਦਰ ਕਰਨੀ ਪੈਂਦੀ ਹੈ, ਵੈਸੇ ਕਰਨੀ ਵੀ ਚਾਹੀਦੀ ਹੁੰਦੀ ਪਾਣੀ ਦੀ ਕਦਰ ਤਾਂ, ਅਣਮੁੱਲਾ ਤਾਂ। ਤੇ ਇੰਨਾ ਕੁ ਆਉਂਦਾ ਫਿਰ ਛੇਤੀ ਛੇਤੀ ਜੇ ਕੱਪੜੇ ਕੁੱਪੜਿਆਂ ਵਾਸਤੇ ਉੱਧਰ ਟੈਂਕੀ ਵਿੱਚ ਪਾਣੀ ਨਹੀਂ ਚੜ੍ਹਨਾ ਤਾਂ ਜਮ੍ਹਾਂ ਕਰਕੇ ਰੱਖ ਲਈਦਾ।
ਟੂਟੀ ਹੁੰਦੀ ਬਸ ਸਵੇਰੇ ਸ਼ਾਮ ਜਿਹੜੀ ਆਉਂਦੀ ਹੈ। ਤੇ ਆਹ ਵੇ ਸਾਡਾ ਬੁੱਗਾ ਵੀ ਆ ਗਿਆ।
ਪਾਣੀ ਤੇ ਨਾ ਇਹਨੂੰ ਵੜਨ ਦਿਆ ਜੇ ਖੇਡਾਂ ਖੇਡ ਲਵੇ।
ਹਾਂ, ਲੈ ਲੱਸੀ ਲੈ, ਲੱਸੀ ਲੈ। ਹੈ ਹੇ ਹੇ ਹੇ, ਆ ਜਾ। ਫੋਨ ਅਜੇ ਤੱਕ ਆਇਆ ਨਹੀਂ ਤੇ ਫੋਨ ਆਊਗਾ ਤੇ ਫਿਰ ਸਪਰੇਅ ਦੀ ਤਿਆਰੀ ਕਰਾਂਗੇ, ਕੱਪੜੇ ਕੁਪੜੇ ਬਦਲਾਂਗੇ ਸਪਰੇਅ ਕਰਨ ਵਾਸਤੇ। ਤੇ ਸੂਰਜ ਵੇਖੋ ਚੜ੍ਹਿਆ ਕਿੱਥੋਂ ਤੱਕ। ਬਾਕੀ ਸਾਡੇ ਬੰਦੇ ਜਾਂਦੇ ਆ ਲੇਟ ਹੀ।
ਉਹ ਪੋਟੀ ਵਾਲੀ ਥਾਂ ਤੇ ਬਹਿ ਗਿਆ।
ਆ ਵੇਖ,
ਜਾ ਉੱਥੇ ਜਾ ਨਾ ਮਾਰਿਆ ਆਇਆ ਸੀ ਮੇਰੇ।
ਸਾਡੇ ਬੰਦੇ ਸਪਰੇਅ ਨੂੰ ਬਹੁਤ ਲੇਟ ਜਾਂਦੇ, ਜਦੋਂ ਮੈਂ ਇਕੱਲੇ ਨੇ ਕਰਨੀ ਹੋਵੇ ਨਾ ਸਪਰੇਅ। ਮੰਡ ਵੇਖ ਲਈ ਇੱਧਰ। ਜਦੋਂ ਤਾਂ ਮੈਨੂੰ ਇਕੱਲੇ ਨੂੰ ਆ ਜਾਵੇ ਕੰਮ, ਮੈਂ ਛੇ ਵਜੇ ਹੀ ਨਿਕਲ ਜਾਂਦਾ ਹੁੰਦਾ। ਤੇ ਸਵੇਰੇ ਸਵੇਰੇ ਇੱਕ ਨਜ਼ਾਰਾ ਆ ਜਾਂਦਾ ਹੈਂ। ਸੂਰਜ ਚੜ੍ਹਨ ਤੋਂ ਪਹਿਲਾਂ ਹੀ ਸ਼ੁਰੂ ਕਰ ਦਈਦਾ ਤਰੇਲ ਵਿੱਚ, ਠੰਡਾ ਠੰਡਾ ਬਹੁਤ ਵਧੀਆ। ਤੇ ਜਦੋਂ ਸੂਰਜ ਆਉਣਾ, ਜਿੰਨਾ ਕੁ ਆਪਣਾ ਕੰਮ ਹੁੰਦਾ, ਜਦੋਂ ਦਸ ਟੈਂਕੀਆਂ, ਅੱਠ ਟੈਂਕੀਆਂ, ਦਸ, ਇੰਨਾ ਕੁ ਜਦੋਂ ਕੱਢਣਾ ਹੋਵੇ, ਉਹਨਾਂ ਦੇ ਨਾਲ ਜਾਣ ਤੋਂ ਪਹਿਲਾਂ ਪਹਿਲਾਂ ਕੱਢ ਦਈਦਾ, ਫਿਰ ਉਹਨਾਂ ਨਾਲ ਤੁਰ ਜਾਈਦਾ। ਬਸ ਬਸ ਚਾਹ ਦੇ ਨਾਲ ਇੱਕ ਪਰੌਂਠਾ ਤੇ ਬਸ ਇਹੀ ਖਾ ਕੇ ਤੇ ਫਿਰ ਉਹ ਤੋਂ ਬਾਅਦ ਗਿਆਰਾਂ ਵਜੇ ਮਿਲੇ, ਬਾਰਾਂ ਵਜੇ ਜਾਂ ਇੱਕ ਵਜੇ, ਉਦੋਂ ਹੀ ਖਾਣੀ ਹੁੰਦੀ ਹੈ ਫਿਰ ਰੋਟੀ ਉੱਥੇ।
ਚੱਲ
ਠੀਕ ਹੈ ਜੀ। ਹਾਂ ਵੇ ਆ ਜਾ ਖਾਣ, ਖਾਓ ਖਾਓ ਖਾਓ,
ਚੱਲ ਲੱਡੂ ਕਰੋ।
ਲਿਆਓ ਪੀਏ ਤੇ ਦੇਖੀਏ ਫਿਰ ਕੰਮ ਕਾਰ। ਹਾਂਜੀ, ਅਗਲਾ ਦਿਨ ਅੱਜ ਆ ਗਿਆ। ਅੱਜ ਦੋ ਅਕਤੂਬਰ ਦੋ ਹਜ਼ਾਰ ਪੱਚੀ ਤੇ ਅੱਜ ਦਸਿਹਰਾ ਵੀ ਹੈ ਤੇ ਦੁਸਹਿਰੇ ਦੀਆਂ ਸਾਰਿਆਂ ਨੂੰ ਮੁਬਾਰਕਾਂ, ਠੀਕ ਹੈ ਜੀ। ਤੇ ਅੱਜ ਜਵਾਕਾਂ ਨੂੰ ਵੀ ਛੁੱਟੀ ਹੈ, ਇਹਨਾਂ ਪਟਾਕੇ ਪਟੂਕੇ ਮੰਗਣੇ ਟਾਈਮ ਨਾਲ ਸ਼ੁਰੂ ਕਰਤੇ। ਪੰਪ ਕੱਢ ਲਿਆ, ਅੱਜ ਕੱਲ੍ਹ ਤਾਂ ਗਏ ਹੀ ਨਹੀਂ ਫਿਰ। ਤੇ ਖੜਾ ਮੋਟਰਸਾਈਕਲ ਨਾਲ ਝੋਲਾ ਟੰਗਤਾ ਵਾ ਤੇ ਚੱਲਦੇ ਆ ਚੱਕ ਕੇ ਪੰਪ। ਪਹਿਲਾਂ ਸਪਰੇਅ ਸਪਰੂ ਕਰ ਟਾਈਮ ਨਾਲ ਨਿਬੇੜ ਆਈਏ ਤੇ ਫਿਰ ਦੇਖਾਂਗੇ ਘਰੇ ਜਵਾਕਾਂ ਨੇ ਸਮਾਨ ਸਮੂਨ ਜਵਾਕਾਂ ਨੂੰ ਲਿਆ ਕੇ ਦੇਣਾ, ਕੋਈ ਪਟਾਕੇ ਪਟੂਕੇ ਤੇ ਕੋਈ ਮਠਿਆਈ ਵਗੈਰਾ ਇੱਦਾਂ ਦਾ, ਬਸ ਨਿੱਕਾ ਮੋਟਾ ਆ ਥੋੜ੍ਹਾ ਥੋੜ੍ਹਾ। ਤੇ ਚੱਲੀਏ ਪਹਿਲਾਂ ਸਪਰੇਅ ਕਰਕੇ ਆਈਏ ਬਾਰਾਂ ਕੁ ਵਜੇ ਤੱਕ, ਫਿਰ ਆ ਕੇ ਦੇਖਦੇ ਹਾਂ ਇਹ ਵੀ ਕੰਮ। ਮੋਟਰਸਾਈਕਲ ਪਹਿਲਾਂ ਸਟਾਰਟ 'ਤੇ ਖੜਾ ਦਈਏ, ਫਿਰ ਚੱਲਦੇ ਹਾਂ। ਕੱਲ੍ਹ ਟਾਈਮ ਨਾਲ ਕਹਿੰਦੇ ਸੀ ਜਾਣਾ, ਪਰ ਫਿਰ ਵੀ ਉਹੀ ਟਾਈਮ ਕਰ ਦੇਣਾ ਨਾ, ਸੱਤ ਵੱਜ ਕੇ ਪੰਜ ਮਿੰਟ ਹੋ ਗਏ ਆ ਤੇ ਸਾਢੇ ਸੱਤ ਤੋਂ ਬਾਅਦ ਬਾਅਦ ਹੀ ਤੁਰਨਗੇ ਸਾਰੇ। ਸਾਰਿਆਂ ਨੂੰ ਫੋਨ ਲਾ ਕੇ ਵੇਖ ਲੈ, ਕੋਈ ਸੁੱਤੇ ਹੀ ਪਿਆ ਸੀ ਅਜੇ ਤੇ ਕਈ ਐਂ ਹੀ ਕਰੀ ਜਾਂਦੇ, ਕੋਈ ਮੇਰੇ ਕੋਲ ਆਇਆ ਹੀ ਨਹੀਂ, ਕੋਈ ਐਂ ਨਹੀਂ ਆਇਆ। ਮੈਂ ਕਿਹਾ ਵੀ ਚੱਲੋਗੇ ਤਾਂ ਤਾਂ ਹੀ ਆ, ਆਪ ਤਿਆਰ ਹੋਵੋਗੇ ਤਾਂ, ਹਨਾ। ਨਾ ਨਾ, ਇਹ ਨਹੀਂ ਚੱਲਣਾ ਨਹੀਂ ਤੇਰੇ ਕੋਲ, ਤੂੰ ਨਾ ਇਹਨੂੰ ਨਾ ਛੇੜ, ਰਹਿਣ ਦੇ।
ਹੈਲਦੀ ਹੈ, ਹੈਲਦੀ ਹੈ।
ਸੂਰਜ ਵੀ ਨਿਕਲਿਆ, ਉਹ ਸਫੇਦਿਆਂ ਵਿੱਚ ਆ ਗਿਆ। ਲਓ ਜੀ, ਸਪਰੇਅ ਕਰਕੇ ਆ ਗਏ ਸੀ ਬਾਰਾਂ ਕੁ ਵਜੇ ਤੇ ਉਸ ਤੋਂ ਬਾਅਦ ਕੀਤੀ ਰੈਸਟ। ਸਰੀਰ ਹੋ ਗਿਆ ਸੀ ਫਿਰ ਜ਼ਿਆਦਾ ਬਿਮਾਰ, ਖਰਾਬ ਜਿਹਾ, ਕਿਉਂਕਿ ਖੰਘ ਖੁੰਘ ਜਿਹੀ ਲੱਗੀ ਇੱਕਦਮ ਜ਼ਿਆਦਾ ਵੱਧ ਜਾਂਦਾ। ਫਿਰ ਆ ਕੇ ਦਵਾਈ ਦਵਾਈ ਲਈ, ਰੋਟੀ ਰੂਟੀ ਖਾ ਕੇ ਰੈਸਟ ਕੀਤੀ। ਹੁਣ ਉੱਠਿਆ ਤੇ ਹੁਣ ਜਾਣਾ ਵਾ, ਲੈ ਕੇ ਆਉਣਾ, ਜਵਾਕ ਮੰਗੀ ਜਾਂਦੇ ਪਟਾਕੇ ਪਟੂਕੇ ਤੇ ਕੁਛ ਲੈ ਕੇ ਆਉਂਦੇ ਆ। ਠੀਕ ਹੈ ਜੀ। ਤੇ ਬਾਕੀ ਸਪਰੇਅ ਸੀਗੀ ਥੋੜ੍ਹੀ, ਪੰਜ ਜਣੇ ਸੀਗੇ, ਮਿੰਟੋ ਮਿੰਟ ਕਰਕੇ ਤੇ ਬਾਰਾਂ ਕੁ ਵਜੇ ਆ ਗਏ ਸੀ। ਕੰਮ ਤਾਂ ਹੋਰ ਵੀ ਬਥੇਰਾ ਸੀ, ਪਰ ਕਹਿੰਦੇ ਅੱਜ ਦਸਹਿਰਾ ਦੇਖਣਾ ਤਾਂ ਕਰਕੇ, ਤੇ ਆਪਾਂ ਕਿਤੇ ਦਸਹਿਰਾ ਦੇਖਣ ਤਾਂ ਅੱਜ ਜਾਣਾ ਨਹੀਂ, ਤੇ ਬਸ ਜਵਾਕਾਂ ਨੂੰ ਪਟਾਕੇ ਪਟੂਕੇ ਮੰਗਦੇ ਆ, ਉਹ ਲੈ ਆ ਕੇ ਦੇ ਦੇਣੇ ਆ। ਚੱਕਦੇ ਆ ਮੋਟਰਸਾਈਕਲ ਤੇ ਲੈ ਕੇ ਆਉਂਦੇ ਆ ਸਮਾਨ ਥੋੜ੍ਹਾ ਜਿਹਾ। ਆਸ ਜਵਾਕ ਵਾਸਤੇ ਲਾਇਆ, ਅੱਗੋਂ ਮੰਜਾ ਵੀ ਇੱਥੇ ਇੱਥੇ ਖੇਡਦਾ ਰਹੇ। ਇੱਧਰੋਂ ਸਾਈਕਲ ਲਾ ਦਈਦਾ ਹੁੰਦਾ, ਅੱਗੋਂ ਸਾਈਕਲ ਹੀ। ਤੇ ਪੱਖਾ ਕਰੀਏ ਬੰਦ ਤੇ ਲੈ ਆਈਏ ਸਮਾਨ। ਲਓ ਵੀ ਮਿੱਤਰੋ, ਉਸ ਤੋਂ ਅਗਲਾ ਵੀ ਦਿਨ ਹੋ ਗਿਆ ਹੁਣ ਦੁਸਹਿਰੇ ਤੋਂ ਵੀ। ਤੇ ਕੱਲ੍ਹ ਸਮਾਨ ਸਮੂਨ ਲੈ ਕੇ ਆਂਦੇ, ਥੋੜ੍ਹੇ ਬਹੁਤੇ ਪਟਾਕੇ ਜਵਾਕਾਂ ਨੂੰ ਲਿਆ ਕੇ ਦਿੱਤੇ, ਮਠਿਆਈ ਥੋੜ੍ਹੀ ਜਿਹੀ ਲਿਆ ਕੇ ਦਿੱਤੀ। ਪਰ ਆਪਣਾ ਕੰਮ ਹੋ ਗਿਆ ਸੀ ਥੋੜ੍ਹਾ ਖਰਾਬ, ਜਿਹੜੀ ਖੰਘ ਜਿਹੀ ਨਾ ਵੱਧ ਗਈ ਸੀ ਬਹੁਤ ਜ਼ਿਆਦਾ। ਕੱਲ੍ਹ ਸਪਰੇਅ ਕਰਕੇ ਆਇਆ ਸੀ, ਪਤਾ ਨਹੀਂ ਤਾਂ ਕਰਕੇ, ਤੇ ਸਾਹ ਲੈਣਾ ਵੀ ਨਾ ਮੁਸ਼ਕਲ ਸੀ, ਰੇਸ਼ਾ ਜਿਹਾ ਬਹੁਤ ਜ਼ਿਆਦਾ ਬਣਦਾ ਸੀ। ਤੇ ਫਿਰ ਸਵੇਰੇ ਸਵੇਰੇ ਦਵਾਈ ਲੈ ਕੇ ਆਇਆ ਤੇ ਫਿਰ ਸਾਰੀ ਦਿਹਾੜੀ ਸੁੱਤਾ ਰਿਹਾ। ਤੇ ਹੁਣ ਜਾ ਕੇ ਨਾ ਘੰਟਾ ਡੇਢ ਹੋਇਆ ਉੱਠਿਆ ਤੇ ਮਾੜਾ ਮੋਟਾ ਸੈੱਟ ਜਿਹਾ, ਨਹੀਂ ਤਾਂ ਬੜਾ ਜ਼ਿਆਦਾ ਨਾ ਇੱਥੋਂ ਹੈ ਨਾ ਗਲੇ ਥੱਲੇ ਭਾਰ ਜਿਹਾ ਹੀ ਬਸ ਪਿਆ ਹੋਇਆ, ਰੇਸ਼ਾ ਜਿਹਾ ਬਣਨ ਕਰਕੇ ਨਾ ਸਾਹ ਨਹੀਂ ਚੰਗੀ ਤਰ੍ਹਾਂ ਆਉਂਦਾ ਪਿਆ। ਤਾਂ ਦਵਾਈ ਦਵਾਈ ਲੈ ਕੇ ਤੇ ਰੈਸਟ ਕੀਤੀ ਸਾਰਾ ਦਿਨ, ਤੇ ਵਿੱਚੇ ਰਹਿ ਗਈਆਂ ਆਪਣੀਆਂ ਵੀਡੀਓ ਵੀ ਵਿੱਚੇ ਰਹਿ ਗਈ ਦੁਸਹਿਰੇ ਦੀ, ਸਭ ਕੁਝ ਵਿੱਚੇ ਹੀ ਰਹਿ ਗਿਆ, ਬਿਮਾਰੀ ਨੇ ਘੇਰ ਲਿਆ। ਤੇ ਚਲੋ ਅੱਜ ਆਪਾਂ ਵਲੌਗ ਦਾ ਵੀ ਕਰਦੇ ਹਾਂ ਐਂਡ ਅੱਜ। ਤੇ ਇਹਨੂੰ ਮੈਂ ਘੁਮਾਉਣ ਵਾਸਤੇ ਲਿਆਇਆ ਵੀ ਘੁੰਮ ਇੱਥੇ, ਠੀਕ ਹੈ। ਚਾਨਣ ਨਿਕਲਿਆ ਤੇ ਇੱਥੋਂ ਤੱਕ ਮੈਂ ਕਿਹਾ ਇਹਨੂੰ ਗੇੜਾ ਕਢਾਈਏ, ਨਾਲੇ ਤਾਂ ਇਹਦੀ ਹੋ ਜੂਗੀ ਸੈਰ, ਨਾਲੇ ਅੰਦਰ ਘਰੇ ਬੈਠਾ ਬੈਠਾ ਰੋਂਦਾ ਰਹਿੰਦਾ ਵੀ ਮੈਨੂੰ ਛੱਡੋ ਬਾਹਰ ਤੁਰਨਾ ਫਿਰਨਾ, ਤਾਂ ਇਹਨੂੰ ਲਿਆਉਣਾ ਪੈਂਦਾ ਫਿਰ ਡੇਲੀ ਤੇ ਡੇਲੀ। ਠੀਕ ਆ ਜੀ। ਤੇ ਬਾਕੀ ਦਸਹਿਰਾ ਕੱਲ੍ਹ ਜਿੱਥੇ ਜਿੱਥੇ ਰਾਵਣ ਨੂੰ ਰਾਵਣ ਦਹਨ ਕੀਤਾ ਹੋਣਾ ਨਾ, ਆਪਾਂ ਤਾਂ ਚੱਲ ਗਏ ਨਹੀਂ, ਪਿਛਲੇ ਸਾਲ ਗਏ ਸੀ ਤੇ ਵਧੀਆ ਲੰਘ ਗਿਆ ਦਸਹਿਰਾ। ਠੀਕ ਹੈ ਜੀ। ਸਾਡੇ ਇੱਥੇ ਨੇੜੇ ਤੇੜੇ ਕਿਤੇ ਨਹੀਂ ਨਾ ਲੱਗਦਾ ਦਸਹਿਰਾ, ਨਹੀਂ ਤਾਂ ਚਲੇ ਜਾਈਏ। ਜਿਵੇਂ ਸਾਡੇ ਇੱਥੇ ਦੋ ਤਿੰਨ ਕਿਲੋਮੀਟਰ ਦੇ ਪਿੰਡ ਹੈਗਾ ਕਿਸ਼ਨਪੁਰਾ, ਤੇ ਕਿਤੇ ਉੱਥੇ ਵੀ ਲੱਗਦਾ ਹੋਵੇ ਫੇਰ ਜਾਵੇ ਬੰਦਾ ਦੇਖਣ। ਹੁਣ ਲੱਗਦਾ ਧਰਮਕੋਟ, ਉੱਥੇ ਫਿਰ ਜਾ ਨਹੀਂ ਸਕਦੇ, ਥੋੜ੍ਹਾ ਦੂਰ ਪੈਂਦਾ। ਇੱਕ ਸ਼ਾਮ ਦਾ ਟਾਈਮ ਹੁੰਦਾ ਨੇੜੇ, ਉਹਦਾ ਬੰਦਾ ਛੇਤੀ ਮੁੜ ਆਉਂਦਾ, ਹਨੇਰੇ ਵਿੱਚ ਦੂਰ ਦਾ ਔਖਾ। ਤਾਂ ਪਿਛਲੇ ਸਾਲ ਆਪਦੇ ਸਹੁਰਿਆਂ 'ਤੇ ਵੇਖਿਆ ਸੀ ਦਸਹਿਰਾ। ਇਸ ਵਾਰੀ ਹੁਣ ਆ ਗਿਆ ਵਾ ਵਿਆਹ, ਦਸ ਤਰੀਕ ਨੂੰ, ਦਸ ਗਿਆਰਾਂ ਤੇ ਬਾਰਾਂ ਨੂੰ, ਤਾਂ ਫਿਰ ਹੁਣ ਜਾਣਾ ਨਹੀਂ, ਤਾਂ ਹੁਣ ਜਾਂ ਦੁਸਹਿਰੇ 'ਤੇ ਜਾਣਾ ਸੀ। ਫਿਰ ਹੁਣ ਦੁਸਹਿਰੇ 'ਤੇ ਜੇ ਚਲੇ ਜਾਂਦੇ, ਫਿਰ ਉਸ ਤੋਂ ਬਾਅਦ ਜਾਣਾ ਪੈਣਾ ਸੀ ਵਿਆਹ 'ਤੇ। ਇਸ ਕਰਕੇ ਅਸੀਂ ਦਸਿਹਰਾ ਛੱਡਿਆ ਤੇ ਵਿਆਹ ਹੀ ਭੁਗਤਾਵਾਂਗੇ, ਠੀਕ ਹੈ ਜੀ। ਤੇ ਬਾਕੀ ਠੀਕ ਠਾਕ ਆ, ਕਰਦੇ ਆ ਫਿਰ ਵੀਡੀਓ ਦਾ ਅੱਜ ਐਂਡ, ਤੇ ਇਹਨੂੰ ਖਿਡਾਉਂਦੇ ਆ ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। ਕਰ ਲਓ ਚੈਨਲ ਨੂੰ ਸਬਸਕ੍ਰਾਈਬ।